ਵਾਹਿਗੁਰੂ। ਆਲੇ ਜੇ ਵਿੱਚ ਦੀ ਭਾਈ ਕਈ ਮਹੀਨਿਆਂ ਬਾਅਦ ਟੱਪਿਆ ਇੱਧਰ। ਨਹੀਂ, ਇੱਧਰ ਗੱਲ ਕਰਦਾ ਮਾਤਾ ਜੀ, ਇੱਧਰ ਮੰਮੀ ਹੋਰੇ ਬੈਠੇ ਗੱਲਾਂ ਕਰੀ ਜਾਂਦੇ ਅੰਦਰ। ਆਪਣੇ ਵਾਲੇ ਘਰੇ ਇੱਥੋਂ ਦੀ ਟੱਪ ਕੇ ਆਇਆ, ਮਾਤਾ ਨੂੰ ਐਂ ਹੋ ਗਿਆ ਕਿਤੇ ਮੈਨੂੰ ਬੁਲਾਉਂਦਾ। ਕੀ ਕੁਛ ਹੈਗਾ ਇੱਥੇ ਤਾਂ, ਖੱਬਲ ਖੁੱਬਲ ਬਾਹਲਾ ਕੁਛ ਉੱਗਰ ਰਿਹਾ।
ਲੰਘ ਗਿਆ ਕਰਤੀ ਫਿਰਦਾ।
ਲੰਘ ਗਿਆ ਮਾਤਾ ਜੀ।
ਚਾਚਾ ਝਾੜਦਾ ਮੇਰਾ।
ਆ ਬਾਹਲਾ ਕੁਛ ਸੀਗਾ ਇੱਥੇ ਤੇ ਅਸਾਂ ਦਸ ਨੇੜੇ ਇੱਧਰ ਖੜਾਏ ਹੋਏ ਆ ਤੇ ਚਾਚਾ ਹੈ ਨਹੀਂ ਮੈਨੂੰ, ਅਸੀਂ ਚਾਚੇ ਨਾਲ ਹੀ ਕਰਦੇ ਹਾਂ ਦੋ ਗੱਲਾਂ ਪਹਿਲੀਆਂ 'ਚ।
ਤੇਰਾ ਚਾਚਾ ਹੈ ਨਹੀਂ।
ਚੰਗਾ ਮਾਤਾ, ਆਉਣਾ ਮਾੜਾ ਜਿਹਾ ਠਹਿਰ ਕੇ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 17 ਸਾਉਣ, 1 ਅਗਸਤ 12 2025, ਸਮਾਂ 10:15 ਤੋਂ ਟੱਪ ਗਿਆ। ਤੇ ਆ ਫਿਰਦਾ ਚਾਚਾ ਇੱਧਰ। ਚਾਚਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ?
ਵਧੀਆ ਵਧੀਆ।
ਚੜ੍ਹਦੀ ਕਲਾ ਪੂਰੀ?
ਚੜ੍ਹਦੀ ਕਲਾ।
ਠੀਕ ਹੈ, ਵਧਾਈਆਂ ਮੱਝ ਸੂਈ ਦੀਆਂ।
ਉਹ ਵਧਾਈਆਂ ਮੈਨੂੰ ਤਾਂ ਪਰ ਵਾਲਾ ਕੰਮ ਹੀ ਕਰੂਗੀ ਮੈਂ ਕਿਹਾ।
ਕੱਟੀ ਆਈ ਆ? ਉੜਦੀ ਉੜਦੀ ਗੱਲ ਜੀ ਸੁਣੀ ਹੈ।
ਮੈਂ ਤਾਂ ਪਰ ਵਾਲਾ ਕੰਮ ਹੀ ਕਰੂਗੀ ਮੈਂ ਕਿਹਾ।
ਅੱਛਾ,
ਰਾਤ ਲਾ ਲਈ ਕਾਲੇ ਨੇ ਮੈਂ ਚੱਦਰ ਰਾਜ ਕਰਕੇ ਝੱਟ ਪੂਰੀ
ਚੱਲ ਗੁੜ ਗੁੜ ਦੀਆਂ ਦੋ ਬਾਟੀਆਂ ਬੂਟੀਆਂ ਜਿਹੀਆਂ ਪਾ ਕੇ ਮੈਂ ਕਿਹਾ ਘੋਲ ਤੇ ਪਾਈ ਜਾਓ ਜੇ, ਨਹੀਂ ਤਾਂ ਫਿਰ ਚਲਾ ਚਲਾ ਮਾਰੂ ਮੈਂ ਕਿਹਾ।
ਲਾਈ ਕਾਲੇ ਨੇ ਪੂਰੀ ਝੱਟ ਕਾਲੇ ਨੇ ਆਪਦਾ ਢੂਹਾ ਵੀ ਚਟਾਇਆ ਤੇ ਬਾਹਾਂ ਵੀ ਚਟਾਈਆਂ, ਪਰ ਮੈਂ ਸੁਣਨੀ ਮਹਾਰਾਜ ਸਾਹਿਬ ਨੂੰ ਬੁਲਾ।
ਠੀਕ ਹੈ, ਵਧਾਈਆਂ ਮਾਸੀ। ਕਾਲਾ ਸੁੱਤਾ ਪਿਆ।
ਹਾਂ, ਹੁਣ ਸੁੱਤਾ, ਮੈਂ ਕਿਹਾ ਸੌਂ ਜਾ।
ਉਹ ਮੱਝ ਸਵਾਈ ਹੋਊ ਰਾਤ।
ਮੈਨੂੰ ਕਹਿੰਦਾ ਸੀ ਹਾਂ, ਸੂਈ ਤਾਂ 9 ਵਜੇ ਹੈ।
ਕਿੰਨੇ ਵਜੇ ਸੂਈ ਆ? ਹਾਂ।
ਤੇ ਬਸ ਐਂ ਵੀ ਕੱਟੀ ਨਾ ਭੁੱਲ ਜੇ, ਐਂ ਸੀ ਪਹਿਲਾਂ ਭੁੱਲ ਗਈ ਸੀ ਨਾ।
ਹਾਂ ਹਾਂ,
ਵੀ ਉਹਦਾ ਕਰਕੇ ਫਿਰ ਇਹ ਤਾਂ ਸਾਰੀ ਰਾਤ ਹੀ ਚਿੰਬੜਿਆ ਰਿਹਾ। ਫਿਰ ਮੈਨੂੰ ਕਹਿੰਦਾ ਕਿ ਮੈਂ
ਬੈਠਾ ਰਿਹਾ ਕੋਲੇ। ਕਈ ਉੱਥੇ ਸੀ ਰਾਖੀ ਤੇ ਹੁੰਦਾ ਸੀ ਬਾਈ ਕਾਲਾ ਬਹੁਤ ਦਿਨਾਂ ਦਾ ਉੱਥੇ। ਤੁਹਾਨੂੰ ਇੱਕ ਦੋ ਵਾਰੀ ਵੀਡੀਓ 'ਚ ਦੇਖਿਆ ਵੀ ਆ ਤੁਸੀਂ, ਮੱਝ ਕੋਲ ਹੀ ਬੈਠਾ ਰਹਿੰਦਾ ਸੀਗਾ।
ਵੀ ਫਿਰ ਇਹਨੂੰ ਮੈਂ ਆਖਿਆ, ਮੈਂ ਅੰਦਰ ਲੈ ਜਾ ਚੰਗਾ। ਫਿਰ ਮੈਂ 1 ਵਜੇ ਮੈਂ ਪੈ ਗਈ ਆ ਕੇ, ਬਸ ਪੈ ਕੇ ਬਿੰਦਕ 2 ਵਜੇ ਮੈਂ ਦੁਬਾਰੇ ਫਿਰ ਵਗ ਗਈ ਉਹਦੇ ਕੋਲ ਹੀ। ਫਿਰ ਮੈਨੂੰ ਕਹਿੰਦਾ ਚੰਗਾ ਮਾਮਾ ਹੁਣ ਤੂੰ ਬਹਿ ਜਾ।
ਠੀਕ ਹੈ ਬਾਈ।
ਫਿਰ ਇੰਨੇ ਮੈਂ ਤੇਰਾ ਚਾਚਾ ਵਗ ਗਿਆ 3 ਕੁ ਵਜੇ। ਮੈਂ ਇਹਨੂੰ ਆਖਿਆ, ਮੈਂ ਹੁਣ ਤੂੰ ਬਹਿ ਜਾ, ਮੈਂ ਪੈ ਜਾ।
ਉਹ ਕੁੱਤਾ ਆਇਆ ਫਿਰਦਾ, ਚੱਲ ਡੱਗਾ।
ਕੱਟੀ ਉਹ ਹੈ, ਉਹ ਕੀ ਕਹਿੰਦੇ ਨੇ,
ਕੱਟੀ ਨੀਲੀ ਰਾਵੀ।
ਬੂਰੀ।
ਠੀਕ ਹੈ ਜੀ, ਬੂਰੀ। ਚਲੋ ਚੰਗੀ ਗੱਲ ਆ ਭਾਈ। ਮੌਸਮ ਬੱਦਲਬਾਈ ਵਾਲਾ ਗਾ ਅੱਜ ਵੀ, ਕਣੀਆਂ ਆਈਆਂ ਰਾਤ ਦੀਆਂ ਤੇ 11 ਕੁ ਵਜੇ ਭੂਰ ਜੀ ਡਿੱਗੀ ਗਈ, 11:30 ਹਟ ਗਈ, ਫਿਰ ਗਿਆ 11:30 ਵਜੇ ਕੰਮ ਚੱਲ ਪਿਆ, 3 ਵਜੇ ਫਿਰ ਕੰਮ ਵੱਧ ਗਿਆ ਸੀਗਾ ਤੇ ਕੰਮ ਤਾਈਓ ਚਿੱਕੜੋ ਚਿੱਕੜੀ ਹੋਇਆ ਪਿਆ ਗਾ।
ਫੇਰ ਆਈ ਹੈ ਕਿ
ਤੇ ਇੱਧਰ ਕਹਿੰਦੇ ਨੌਜਵਾਨ ਗੱਗੂ ਖੁਦ ਆਪ, ਹੁਣ ਗੱਗੂ ਦੀ ਡਿਊਟੀ ਲਾਈ ਹੋਈ ਆ ਇੱਥੇ।
ਗੱਗੂ ਦੀ ਡਿਊਟੀ। ਮੈਂ ਕਿਹਾ, ਮੈਂ ਕਿਹਾ ਤਾਂ ਹਰਾ ਲਿਆ ਭਾਈ, ਹੁਣ ਅਸੀਂ ਸੌਵਾਂਗੇ ਦੋ ਜਣੇ।
ਹਾਂ, ਅੱਛਾ,
ਅਸੀਂ ਸਾਰੀ ਰਾਤ ਹੀ ਲੱਗੇ ਰਹੇ। ਉਹ ਉੱਠੀ
ਤਕੜੀਆਂ ਕੁੜੇ। ਠੀਕ ਹੈ।
ਉਹ
ਉਹ ਬਈ ਕੱਟੀ ਭਾਈ, ਦਿਓ ਵਧਾਈਆਂ ਭਾਈ ਗੱਗੂ ਗਿਆ ਨੂੰ। ਹਾਂ ਕੁੜੇ, ਸਵਾਗਤ ਆ ਤੇਰਾ ਦੁਨੀਆ ਤੇ।
ਮੈਨੂੰ ਕਹਿੰਦਾ ਵੀ ਛੇੜਨਾ
ਚਲੋ ਐਂ ਤਾਂ ਪਸ਼ੂ ਕਰਦੇ ਹੀ ਹੁੰਦਾ। ਤੇ ਕਾਲਾ ਭਾਈ ਸਾਡੇ ਵਾਲਾ ਇਹ ਵੱਧ ਹੇਜ ਕਰਦਾ ਗਾ ਮੱਝਾਂ, ਗਾਵਾਂ, ਜਨੌਰਾਂ ਦਾ।
ਬਾਹਲਾ ਹੈ, ਥੋੜਾ।
ਹੈਲੋ, ਸੋਹਣਾ ਸੌਂ ਲਾ, ਪਿਆਰੀ ਆ।
ਨਾੜੀ ਲੜ ਰਹੀ ਸੀ ਮਾੜੀ ਹੈ। ਰਾਤ ਫਿਰ ਭੱਜੀ, ਫਿਰ ਕਾਲੇ ਦੇ ਕੋਲੇ ਆ ਜੇ, ਫੇਰ ਭੱਜ ਲੈ, ਫੇਰ ਆ ਜੇ, ਫੇਰ ਭੱਜ ਲੈ।
ਹਾਂ,
ਤੂੰ ਕਹਿੰਦਾ ਖੜ ਜਾ ਫਿਰ ਹੁਣ 2 ਮਿੰਟ ਰੁਕ, ਕਹਿੰਦਾ ਤੇਰੀ ਮਾਂ ਦੇ ਥੱਲੇ ਪਾ ਕੇ ਹਟੂਗਾ।
ਪੈ ਜਾ ਚੰਗਾ, ਰੱਜੀ ਹੋਈ ਆ। ਇਹ ਉੱਤੇ ਲੈ ਗਈ, ਉੱਤੇ ਲੈ ਗਈ ਸੀ ਦਿਨ ਕੇ, ਉੱਤੇ ਤੇ ਲੈ ਗਈ ਸੀ ਦਿਨ।
ਤੜਕੇ ਫਿਰ 5:30 ਵਜੇ ਜਗਾ ਦੀ ਹੈ ਉੱਤੇ ਲੈ ਗਈ ਦਿਨ ਤਾਂ ਸਾਉਣ ਕੀ ਸੂਣਾ ਸੀ ਨੇ, ਬਸ ਉੱਤੇ ਲੈ ਗਈ, 5-7 ਦਿਨ ਹੀ ਲੈ ਗਈ।
ਹਾਂ, ਤਾਈਓ ਸੁੱਖ ਨਾਲ ਨਰੋਈ ਜਿਹੀ ਲੱਗਦੀ ਆ। ਠੀਕ ਹੈ ਜੀ। ਬਾਹਰ ਵੀ ਭਾਈ ਹੋਇਆ ਚਾਨਣ ਜਿਹਾ।
ਡਰਦੇ ਆਏ ਸੀ ਵੀ ਪਹਿਲਾਂ ਪਹਿਲਾਂ ਕੱਟਾ ਭੁੱਲ ਗਈ, ਡਰਦੇ ਆਏ ਸੀ।
ਹਾਂ, ਠੀਕ ਹੈ।
ਭੁੱਲ ਤਾਂ ਹੁਣ ਵੀ ਜਾਂਦੀ ਮਾਰਦੀ ਸੀ ਇਹਦੇ, ਪਰ ਕਾਲੇ ਦੇ ਮੂਹਰੋਂ ਨਹੀਂ ਚੱਕੀ।
ਹਾਂ, ਤੇ ਇਹ ਭਾਈ ਕਾਲਾ ਉੱਤੇ ਪਰਸੋਂ ਵੀ ਗੱਲ ਕਰੀ ਜਾਂਦਾ ਸੀ, ਪਹਿਲਾਂ ਥੋੜ੍ਹਾ ਜਿਹਾ ਭਾਰ ਦਿਖਾਈ ਦੇ ਜਾਂਦੀ ਸੀ, ਕਈ ਵਾਰੀ ਚੱਲ ਨਿਗਾਹ ਰੱਖਦਾ ਸੀ, ਤੇ ਉਹਦੇ ਵਾਸਤੇ ਇੱਕ ਉਹ ਦਵਾਈ ਆਉਂਦੀ ਆ ਰੂਮੀ ਨਸਤਕ, ਮੁਸੱਤਕ ਆ ਕਿ ਨਸਤਕ ਆ ਮਾਸੀ, ਮੈਂ ਭੁੱਲ ਗਿਆ।
ਪਤਾ ਨਹੀਂ ਰੂਮੀ।
ਹਾਂ, ਉਹ ਪੰਸਾਰੀ ਤੁਹਾਨੂੰ ਦੱਸ ਦਊਗਾ ਬਈ ਕਿਸੇ ਦੇ ਵੀ ਕੋਈ ਇਹੋ ਜਿਹੀ ਪ੍ਰੋਬਲਮ ਹੋਵੇ ਤੇ ਸੂਣ ਤੋਂ 2 ਮਹੀਨੇ ਪਹਿਲਾਂ ਇਹ 2-2.5 ਮਹੀਨੇ ਪਹਿਲਾਂ ਇਹ ਦਵਾਈ ਦਿੱਤੀ ਹੋਵੇ, ਰੂਮੀ ਮੁਸੱਤਕ ਸ਼ਾਇਦ ਐਂ ਆ, ਤੇ ਇਹਦੇ ਨਾਲ ਬਸ ਉਹ ਠੀਕ ਹੋ ਜਾਂਦੀ ਹੈ ਜੇ ਇਹੋ ਜਿਹੀ ਪ੍ਰੋਬਲਮ ਹੋਵੇ। ਤੇ ਇੱਧਰ ਭਾਈ ਸਾਹਿਬ ਹੋਰੇ ਗੇੜੇ ਮਾਰੀ ਜਾਂਦੇ ਆ ਮੱਝ ਸੂਣੀ ਕਰਕੇ। ਹਾਂਜੀ, ਚਲੋ। ਤੇ ਭਾਈ ਇੱਧਰ ਆਪਣੇ ਚਾਚੇ ਕੇ ਕੁੱਤੇ ਕਤੂਰੇ ਆ, ਉਹ ਪਰਲੇ ਨਿੱਕੇ ਚਾਚੇ ਕੇ, ਉਹ ਬਹੁਤ ਸੋਹਣਾ ਨਜ਼ਾਰਾ ਦਿਖੀ ਜਾਂਦਾ ਨੇ ਇਆਂ ਦਾ। ਇੱਧਰ ਬੱਦਲਵਾਈ, ਹਰਿਆਲੀ। ਹਾਂਜੀ, ਆ ਗਈ ਧੁੱਪ ਭਾਈ, ਪਰਛਾਵੇਂ ਤੋਂ ਪਤਾ ਜਿਹਾ ਲੱਗਦਾ ਇਹਨਾਂ ਕਾ। ਇਹ ਹੀ ਸੂਰਜ ਸਾਹਿਬ ਨੇ, ਆਓ ਅੱਖਾਂ 'ਚ ਵੱਜ ਗਈ ਚਲਕੋਰ ਜੀ। ਹਾਂਜੀ, ਲੋ ਲੋਟਾ ਕਰ ਮਾਹੌਲ ਭਾਈ। ਇਹ ਚਾਚੇ ਦੀ ਗੱਲਬਾਤ ਸੁਣ ਲੈਂਦੇ ਹਾਂ, ਕੋਈ ਵਧਾਈਆਂ ਦੇਣ ਆ ਗਏ, ਕੱਟੀ ਦੇਖਣ ਆ ਗਏ।
ਹਾਏ ਮੇਰੀ ਬੂਰੀ, ਹਾਏ ਮੇਰੀ ਬੂਰੀ, ਕਾਲਾ ਤਾਂ ਗੱਗੂ ਤਾਂ ਇਹ ਕਰਦਾ ਹੁੰਦਾ ਜਦੋਂ ਇਹਦੀ ਮੈਂ ਬੂਰੀ ਮੁੱਕੀ ਹੈਗੀ।
ਕੌਣ? ਅੱਛਾ, ਉਹ ਪਹਿਲਾਂ ਵਾਲੀ।
ਹਾਂ,
ਹਾਂ, ਉਹਨੂੰ ਹੋ ਗਏ ਮਾਸੀ 2 ਸਾਲ ਹਨਾ,
ਹਾਂ, ਉਹਨੂੰ 2 ਸਾਲ ਤਾਂ ਹੀ ਹੋਏ ਆ, ਘੱਟ ਹੋਣੀ।
ਘੱਟ ਹੋਣਗੇ। ਠੀਕ ਹੈ।
ਇਹ ਹਾਂ, ਇਹਦੇ ਨਾਲ ਹੀ ਸੂਣਾ ਸੀ ਪਹਿਲਾਂ ਉਹਨੇ।
ਹਾਂ,
ਬਾਲੀਆਂ ਰੇਸ਼ਾਂ ਲਾਈਆਂ।
ਤਕੜਾ ਪੋਲਾ ਜਿਹਾ ਸਿਰ ਮਾਰਿਆ, ਘੱਟ ਤਕੜਾ ਗਾ।
ਇਹਨੂੰ ਵੀ ਨੀਂਦ ਆਈ ਜਾਂਦੀ, ਮੈਂ ਕਿਹਾ ਤੂੰ ਸੌ ਜਾ, ਮੈਂ ਤਾਂ ਜਾਗਦੀ ਰਹੂੰ।
ਇਹ ਇਹਦਾ ਨਾਲ ਹੀ ਉਂਘਾਇਆ ਹੈ।
ਇਹ ਫਿਰ ਦੋ ਵਾਰੀ ਦੇਖ ਕੇ ਗਿਆ ਵਿੱਚ ਦੀ।
ਹਾਂ, ਉਰੇ ਆ।
ਕੀ ਕਰਾਂ?
ਚੱਲ ਵਧੀਆ ਭਾਈ, ਵਧਾਈਆਂ, ਸੋਹਣੀ ਆ ਕੱਟੀ।
ਹਾਂ, ਸਭ ਨੂੰ ਵਧਾਵੇ ਭਾਈ। ਮੇਰੀ ਉਂਗਲ ਚ ਕੀ ਹੈ?
ਤੂੰ ਬੜੇ ਡਰਨੋਂ ਹਟ ਗਈ ਮੈਥੋਂ।
ਇਹ ਤਾਂ ਸਾਰੇ ਤੋਂ ਹਟ ਗਈ ਹੁਣ ਤਾਂ।
ਛਾਲਾਂ ਮਾਰਦੀ ਹੁੰਦੀ ਸੀ ਪਹਿਲਾਂ ਦੇਖ ਕੇ ਦੂਰੋਂ।
ਪਹਿਲਾਂ ਬਾਹਲਾ ਕਰਦੀ।
ਉਹ ਹਾਂ ਵੀ ਮੁਰਗੇ ਹੱਥ ਮਲਿਆ।
ਤੇ ਬਾਂਗਾ ਦੇਣ ਲੱਗ ਜਾਂਦਾ ਜੇ ਕੋਈ ਫੋਨ ਤੇ ਗੱਲ ਕਰੇ, ਐਡਾ ਬਹਿਬਤੀ ਹੈ ਜੰਮੂ ਵਾਲਾ
ਮੈਨੂੰ ਤਾਜ ਵਰਗਾ ਲੱਗਦਾ ਇਹ ਸ਼ਰਾਰਤੀ।
ਪੂਰਾ। ਗੱਲ ਕਰ ਲਾ ਕੇ ਜੇ ਫੋਨ ਤੇ ਨਾ ਦੀ ਨਾ ਬਾਂਗ ਤੇ ਬਾਂਗ ਬਾਂਗ ਤੇ ਬਾਂਗ, ਐ ਥੋੜੀ ਗੱਲ ਕਰਨ ਦੇ ਦੂਗਾ।
ਕਰੇ ਗੋਲੀ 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 ਬਾਂਗਾ ਮਾਰਨ ਲੱਗ ਇਹਦੇ ਨਾਲ।
ਨਹੀਂ ਬਾਂਗਾ ਬਾਂਗਾ ਦਿੰਦਾ ਨਾ ਵੀ ਗੱਲ ਕਰੀ ਜਾਂਦੇ ਨੇ, ਕੰਨ ਕੋਲੇ ਖੜ ਖੜ ਦੇਊਗਾ।
ਇਹ ਤਾਂ ਮੂੰਹ ਫੜਨ ਵਾਲਾ ਇੱਥੋਂ। ਉਹ ਟਰਾਈ ਕੀਤਾ ਸੀ ਯਾਰ।
ਗੱਗੂ ਦੀ ਉਂਗਲ ਫੜ।
ਹੋਰ ਚਾਚਾ ਸੁਣਾ ਦੇ ਕੋਈ ਗੱਲਬਾਤ ਅੱਜ।
ਮੈਂ ਨਾ ਇਹਦੇ ਤੇਲ ਲਾਉਣ ਦੀ ਹੁੰਦਾ
ਤੇਰੇ ਨੂੰ ਉਧਰ ਥਾਂ ਵਿਹਲਾ ਹੋਵੇ ਤੈਨੂੰ ਖੜਾਈਏ।
ਔਰ ਸਿੱਟਿਆ ਸੀਗਾ ਮੈਂ ਆ, ਮੈਂ ਕਿਹਾ ਲਾ
ਹਰਾ ਦਾ ਹੁਣ ਉਹਦੇ ਰੇੜੀ ਜੀ ਤੇ ਲੱਦ ਲਿਆਉਣੇ ਹੁੰਦੇ ਚਾਰਜਰ ਤੱਬੇ।
ਗੱਲਾਂ ਬਾਤਾਂ ਤਾਂ ਬਥੇਰੇ।
ਆਉ ਕਿਹਨੇ ਡੋਲਿਆ ਹੁਣ ਤੇਲ ਜਾ
ਓਏ ਮੈਂ ਪੜਦਾ ਸੀ ਵਿੱਚ ਇਹਦੇ
ਵਿੱਚ ਵੜ ਕੇ? ਅੱਜ ਤਾਂ ਬੂਟ ਪਾਈ ਫਿਰਦਾ ਹਾਂ, ਜੋੜੇ ਪਾਏ ਹੋਣਗੇ, ਤਿਲਕ ਤਿਲਕ ਡਿੱਗੀ ਜਾਏਗਾ ਵਿੱਚ ਟਰਾਲੀ ਦੇ।
ਉਹ ਤਿਲਕਣ ਨੂੰ ਐ ਕੋਈ ਤਿਲਕਦੇ ਨਹੀਂ।
ਐ ਨਹੀਂ ਤਿਲਕਦਾ। ਠੀਕ ਆ ਚਾਚਾ। ਹੈਂ
ਇਹਨੂੰ ਆਖਿਆ, ਮੈਂ ਕਿਹਾ ਹੱਥ ਨਾ ਲਾਈ, ਪਰ ਵੀ ਆਏ ਹੋਇਆ ਸੀ।
ਕਾਦੇ?
ਮੈਂ ਇਸ ਦੇ, ਮੈਂ ਕਿਹਾ ਆਪੇ ਸੁਣ ਦੇਣਾ।
ਹਾਂ, ਕਾਲੇ ਨੂੰ ਆਖਿਆ?
ਹਾਂ, ਤੁਹਾਨੂੰ ਕੀ ਪਤਾ, ਮਾਰੀ ਚੁੱਪ ਕਰਕੇ ਬਹਿ ਗਿਆ।
ਕਾਲਾ। ਹਾਂ
ਮੈਂ ਕਿਹਾ ਫਿਰ ਹੱਥ ਲਾ ਕੇ ਵਿਖਾਈ। ਮੈਂ ਕਿਹਾ ਨਹੀਂ ਲਾਉਣ ਦੇ ਤਾਂ ਡਲੇ ਵਾਂਗੂ ਉਹ ਮਾਰੀ ਚਲਾ ਕੇ ਪਰੇ ਹੀ ਫਿਰਦਾ ਰਹਿ ਗਿਆ।
ਹਾਂ, ਫਿਰ ਆਪੇ ਸੂਈ।
ਆਪੇ ਸੁਣਿਆ ਵੀ ਹੱਥ ਲੱਗਣੀ ਨਹੀਂ ਦਿੰਦੀ, ਇਹ ਪਰ ਵੀ ਆਈ ਹੋਈ ਸੀ।
ਠੀਕ ਹੈ।
ਹੁਣ ਫਿਰ ਮੈਂ ਕਿਹਾ ਸੂਹ ਤਾਂ ਪਈ ਇਹ ਤੇ ਸ਼ੱਕਰ ਜੀ ਪਈ ਸੀ।
ਹਾਂ,
ਮੈਂ ਕਿਹਾ ਇਹ ਉੱਤੇ ਪਚੂਰੀ ਜਾਓ ਤੇ ਪਚੂਰੀ ਜਾਓ।
ਕੱਟੀ ਨੂੰ ਚੱਟੀ ਜਾਊਗੀ।
ਨਹੀਂ ਤਾਂ ਚਲਾ ਕੇ ਮਾਰਦੀ ਹੈ ਇੱਕ ਇਹਦੇ ਵਿੱਚ ਪਰ ਵੀ ਆਈ ਮਾਰਦੀ ਚਲਾ ਕੇ, ਖੜਾ ਨਹੀਂ ਹੋਣ ਦਿੰਦੀ ਕਟਰੂ ਨੂੰ।
ਹੂੰ ਹੂੰ
ਐਤਕੀ ਵੀ ਫਿਰ ਇਹ ਕਾਲਾ ਤਾਂ ਕੋਲੇ ਹੀ ਲੱਗੇ ਹੀ ਰਿਹਾ।
ਅੱਛਾ ਠੀਕ ਹੈ, ਮਿਹਨਤ ਸਫਲ ਹੋ ਗਈ।
ਕਾਲੇ ਨੇ ਫਿਰ ਨਹੀਂ ਖੇੜਾ ਛੱਡਿਆ। ਹੂੰ।
ਨਹੀਂ ਹੁਣ ਤਾਂ ਚੱਟੀ ਜਾਂਦੀ ਹੈ।
ਤੇ ਇੱਥੇ ਉਹ ਛਿੜਕਣੀ ਸੀ ਸੱਚ ਯਾਰ, ਇੱਥੇ ਤਾਂ ਛਿੜਕਦੇ, ਉੱਥੇ ਉਹ ਅਗਲੇ ਖੇਤ ਡੰਗ ਲਏ।
ਨਹੀਂ ਹੁਣ ਮੀਂਹ ਪੈ ਗਿਆ, ਰਾਜੀ ਖੁਸ਼ੀ ਝੋਨੇ ਸਾਰੇ।
ਨਹੀਂ, ਰਾਜੀ ਖੁਸ਼ੀ ਤਾਂ ਹੈਗੇ ਨੇ
ਹਾਂ
ਵੀ ਇੱਥੇ ਤਾਂ ਭਾਵੇਂ ਛਿੜਕੀ ਦਿਓ ਨਾ।
ਚੱਲ ਵੇਖਦੇ ਆਂਗੇ।
ਇੱਥੋਂ ਉਹ 'ਚ ਤਾਂ ਕੋਈ ਐਡੀ ਮਹਿੰਗੀ ਚੀਜ਼ ਵੀ ਨਹੀਂ, ਕਟਰੂ ਵਧੀਆ ਨੇ।
ਉੱਠ ਖੜਾਂਗੇ, ਸੁੱਤਾ ਪਿਆ ਓਏ। ਚੱਲ ਪਿਆ ਰਹਿਣ ਦੇ, ਨਹੀਂ ਠਾਉਂਦੇ। ਲੋਟ ਆ ਚਾਚਾ, ਮੀਂਹ ਆਊ ਕਿ ਨਾ ਹੋਰ?
ਮੀਂਹ ਦਾ ਹੁਣ ਨੈਣੋ ਤਾਂ ਹੈਗਾ ਹੈ।
ਨਾ ਹੈ ਹੀ ਨਹੀਂ, ਉਹ ਜਾ ਕੇ ਆਇਆ ਪਾਪਾ ਤੇ ਮਨਪ੍ਰੀਤ। ਆਹਾ ਕਿੱਥੇ ਲੱਗ ਰਿਹਾ ਇਹ?
ਇਹ ਤਾਂ ਇੱਥੇ ਹੀ 6 ਮਹੀਨਿਆਂ ਦਾ।
ਅੱਛਾ, ਠੀਕ ਹੈ। ਤੇ ਬਹੁਤ ਸਾਰੇ ਬਈ ਉਹ ਪੁੱਛਦੇ ਹੁੰਦੇ ਆ ਕਿ ਆਪਣਾ ਕੀ ਨਾਂ ਰੱਖਿਆ ਜੀ ਚਾਚਾ ਕਤੂਰੀ ਦਾ? ਉਹ ਨਿੱਕੇ ਚਾਚੇ ਤੋਂ ਲਈ ਸੀ ਜਿਹੜੀ, ਭੁੱਲ ਗਿਆ ਮੈਂ ਉਹ।
ਮੈਂ ਤਾਂ
ਤੇ ਭਈ ਉਹ ਗੁਜ਼ਰ ਗਈ ਸੀਗੀ ਬਿਮਾਰ ਹੋ ਕੇ, ਨਾਂ ਭੁੱਲ ਗਿਆ ਮੈਂ। ਮਾਸੀ, ਉਹ ਕਤੂਰੀ ਦਾ ਕੀ ਨਾਂ ਰੱਖਿਆ ਜੀ ਆਪਣੀ ਦਾ? ਕਤੂਰੀ ਦਾ ਕੀ ਨਾਂ ਰੱਖਿਆ ਜੀ? ਜੁਗਨੀ। ਉਹ ਕਈ ਵਾਰੀ ਇੱਕ ਦੋ ਵੀਰਾਂ ਨੇ ਪੁੱਛਿਆ ਬਈ, ਮੈਂ ਕਮੈਂਟ ਪੜ੍ਹੇ ਹੈਗੇ। ਤੂੰ ਪਹਿਲਾਂ ਸ਼ਾਇਦ ਮੈਂ ਇੱਕ ਅੱਧੀ ਵਾਰੀ ਗੱਲ ਕਰੀ ਹੋਵੇ ਬਈ, ਉਹ ਗੁਜ਼ਰ ਗਈ ਸੀਗੀ ਪਿੱਛੇ ਜੇ ਬਿਮਾਰ ਹੋ ਕੇ। ਕਿਹੜਾ ਮਹੀਨਾ ਸੀ ਚਾਚਾ ਉਦੋਂ?
ਆ ਜੇਠ ਜਿਹੇ ਦਾ ਮਹੀਨਾ ਸੀ।
ਜਿਹੜਾ ਮੈਂ
ਜਦੋਂ ਗੜੇ ਜਿਹੇ ਨਹੀਂ ਪਏ।
ਹਾਂ, ਜੇਠ ਮਹੀਨੇ ਦੀ ਗੱਲ ਆ ਭਾਈ, ਚਾਚਾ ਕਹਿੰਦਾ। ਤੇ ਬਿਮਾਰ ਜਿਹੀ ਹੋ ਗਈ ਸੀ ਉਹ, ਬਸ ਉਦੋਂ ਬਾਅਦ ਜਾਂਦੀ ਰਹੀ ਵਿਚਾਰੀ। ਸਹਿਜ ਹੋਰੇ ਯਾਦ ਕਰਦੇ ਹੁੰਦੇ ਕਿ ਵਾਰੀ ਚਾਚਾ ਫੋਟੋ ਦਿਖਾਈ ਜੁਗਨੀ ਦੀ।
ਜੁਗਨੀ। ਜੁਗਨੀ ਹੈ ਤਾਂ ਹੁਣ ਇਹਨਾਂ ਨੇ ਪਾਲ ਰੱਖੀ ਹੈ, ਕਹਿੰਦਾ ਨਵਾਉਂਦਾ ਨਹੀਂ ਕਰਦਾ ਨਹੀਂ।
ਆਹ ਬਾਹਰ ਕੇ ਬੈਠੀ ਜਿਹੜੀ?
ਬਾਹਰ ਉੱਥੇ।
ਅੱਛਾ ਅੱਛਾ, ਦੂਜੀ।
ਇਹ ਤਾਂ ਨਿੱਕੇ ਕੀ ਹੈ।
ਹਾਂ।
ਇਹ ਤਾਂ ਉਹਦੀ ਮਾਂ ਸੀ ਜੁਗਨੀ ਦੀ। ਇਹ ਹੁਣ ਖਹਿੜਾ ਨਹੀਂ ਛੱਡਦੀ ਜਿੰਨੇ ਦਿਨ ਇੱਥੋਂ ਇਹਨੂੰ ਉਹ ਨਹੀਂ ਹੁੰਦਾ ਮੈਂ ਦਾ।
ਠੀਕ ਹੈ। ਕੀ ਖਬਰਾਂ ਦਿੰਦਾ ਮੋਬਾਈਲ ਫਿਰ?
ਕੁਛ ਨਹੀਂ ਦਿੰਦਾ ਬਾਦਲ ਕਾ ਜਮਾਂ 78 ਤੋਂ ਲੈ ਕੇ ਸੁਣੀ ਜਾਣਾ ਮੈਂ, 3 ਦਿਨ ਹੋ ਗਏ।
ਹਾਂ।
ਬੇੜਾ ਗਰਕ ਕਰਤਾ ਲੋਕਾਂ ਨੇ।
ਅੱਛਾ।
ਜਿਹੜੇ ਨਾਲ ਸੀਗੇ ਉਹ ਸਾਰੀ ਪੋਲ ਖੋਲੀ ਜਾਂਦੇ ਨੇ, ਤਾਂ ਇੰਨਾ ਬੁਰਾ ਹਾਲ, ਕਹਿੰਦੇ ਐਡੇ ਬੁੱਚੜ ਬੰਦੇ।
ਹਾਂ।
ਤੇ ਇੱਕ ਉਹ ਜਿਹੜਾ ਹੈ, ਉਹ ਭਿਖਾਰੀਆਂ ਦਾ ਮੁੰਡਾ ਨਿਕਲਿਆ ਹੈ।
ਆਹ।
ਉਹ ND ਉਹ ਨਹੀਂ ਕੀ ਆ ਚੈੱਕ ਜੇ ਕਰੀ ਜਾਂਦੇ ਹੁਣ।
ਹਾਂ ਹਾਂ।
ਉਹ ਭਿਖਾਰੀ ਫੜ ਲਿਆ ਜਦੋਂ, ਉਹਦੇ ਨਾਲ ਮਿਲ ਗਿਆ ਉਹਦਾ ਖੂਨ।
ਅੱਛਾ।
ਤੂੰ ਕਿਹੜਾ ਦਾ ਮੁੱਕਰ ਗਿਆ ਭਿਖਾਰੀ?
ਹਾਂ।
ਕਹਿੰਦਾ ਮੈਨੂੰ ਨਹੀਂ ਪਤਾ, ਊਂ ਹੀ ਮਿਲ ਗਿਆ ਹੋਣਾ। ਉਸ ਨੇ ਜਦੋਂ ਅੱਬ ਦੱਬ ਕਰੀ, ਉਹ ਕਹਿੰਦਾ ਮੈਂ 375 ਦਾ ਮੁੱਲ ਵੇਚਿਆ ਸੀਗਾ। ਕਹਿੰਦਾ ਬੁੱਚੜ ਨੂੰ, ਬੁੱਚੜ ਕਹਿੰਦਾ ਨੂੰ ਤਾਂ ਉਹਨੇ ਤਾਂ ਨਹੀਂ ਆਖਿਆ ਹੋਣਾ ਫਿਰ ਭਿਖਾਰੀ ਨੇ ਤਾਂ।
ਹਾਂ।
ਭਿਖਾਰੀ ਕਹਿੰਦਾ ਬਾਈ ਮੈਂ ਤਾਂ ਇਹਦੇ ਦਾਦੇ ਨੂੰ ਮੁੱਲ ਵੇਚਿਆ ਸੀਗਾ 375 ਦਾ 92 ਚ।
ਹਾਂ।
ਤੇ 7 ਸਾਲ ਦੀ ਉਮਰ ਸੀ ਉਦੋਂ ਦੀ।
ਅੱਛਾ।
ਤੇ ਤਾਂ ਐਡਾ ਸਿੱਖੀ ਬਾਰੇ ਪੁੱਠੇ ਹੀ ਪੁੱਠਾ ਬੋਲਦਾ, ਤੌੜੀ ਛੋਟੀ ਜਿਹੀ ਦਾਣੇ ਬਾਹਲੇ ਪੈ ਗਏ। ਹੁਣ ਪਤਾ ਲੱਗੂਗਾ ਵੀ ਕੀ ਕੁਛ ਹੈ ਜਾਤ ਕਜਾਤ। ਇੱਕ ਹੋਰ ਨਿਕਲਿਆ ਸੱਚ, ਪਤਾ ਨਹੀਂ ਉਹ 11 ਸਾਲ ਦਾ, ਉਹ ਭਿਖਾਰੀ ਇੱਕ ਫੜ ਲਿਆ, 85 ਕੁ ਸਾਲ ਦਾ ਭਿਖਾਰੀ ਸੀ। ਉਹ ਉਹਦੇ ਨਾਲ ਟੱਚ ਹੋ ਗਿਆ। ਉਹ ਕਹਿੰਦਾ ਵੀ ਮੇਰੇ ਕੋਲ ਤਾਂ ਇੱਥੋਂ 11 ਸਾਲ ਦੀ ਉਮਰ 'ਚ ਇਹ ਵਗ ਗਿਆ ਸੀ। ਉਹ ਭਿਖਾਰੀਆਂ ਦਾ ਰਾਮਾ ਪਤਾ ਨਹੀਂ ਗਾਮਾ ਇਹ ਜਾਂ ਕੁਛ, ਉਹ ਅਕਾਲੀਆਂ 'ਚ ਮਿਲ ਗਏ। ਊਂ ਤਾਂ ਭਗਵੰਤ ਮਾਨ ਨੇ ਆਹ ਤਾਂ ਬਹੁਤ ਵਧੀਆ ਕੰਮ ਕਰਿਆ।
ਖੋਜਾਂ ਕਰਤੀਆਂ।
ਉਹ ਤਾਂ ਜਸਵੀਰ ਬਾਦਲ ਵੀ ਨਾ ਨਿਕਲਿਆ ਹੋਵੇ ਕਿਤੇ। ਲੋਕ ਕਹਿੰਦੇ ਪਹਿਲੇ ਹੀ ਆਖੀ ਜਾਂਦੇ ਨੇ, ਕਹਿੰਦੇ ਹਾਂ, ਇਹ ਕਹਿੰਦੇ ਇਹ ਤਾਂ ਮੁੰਡਾ ਹੀ ਨਹੀਂ ਬਾਦਲ ਦਾ, ਕਹਿੰਦੇ ਇਹ ਤਾਂ ਕਹਿੰਦੇ ਲਿਆਂਦਾ ਸੀ ਇਹਨਾਂ ਨੇ ਕਿਤੋਂ।
ਸੁਖਵੀਰ। ਕਿਰਾਏ ਤੇ। ਆਪਾਂ ਤਾਂ ਕੱਟ ਹੀ ਦਈਏ ਗੱਲਾਂ ਦਾ।
ਹਵਾ ਚੱਲ ਪਈ ਚਾਚਾ, ਦੁਬਾਰੇ ਕਣੀਆਂ ਆਉਣਗੀਆਂ। ਉਹ ਬੱਲੇ, ਤੇਲ ਹੋਰ ਚਾਹੀਦਾ ਚਾਚਾ। ਆਹ ਭਾਈ ਸਾਡੀ ਟਰਾਲੀ ਕਈ ਦਿਨਾਂ ਦੀ ਇੱਥੇ ਖੜਾ ਰੱਖੀ ਸੀ ਤੇ ਕਾਲਾ ਤੇਲ ਲਾਉਣ ਦੀ ਇਹਦੇ ਘੋਲ ਹੋ ਰਹੀ ਸੀ। ਚਾਚੇ ਨੇ ਉਲਟਾਇਆ, ਹੁਣ ਇਹ ਕਹਿੰਦਾ ਮਾਰ ਦਿਆਂਗੇ ਬੁਰਸ਼। ਇਹ ਚੱਲ ਵਿਹਲੇ ਹੀ ਤੁਰੇ ਫਿਰਦੇ ਆ, ਇਹ ਤੇ ਡਿਊਟੀ ਲਾ ਜਾਂਦੇ ਆ, ਫਿਰ ਘੋਲ ਦੀ ਘੋਲ ਹੀ ਹੋਈ ਜਾਂਦੀ ਆ। ਉਹ ਹੌਲੀ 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 ਹੌਲੀ, ਇਹਦੇ ਰੱਖ ਦੇ, ਮੈਂ ਉਲਟਾ ਲੂੰ ਆਪੇ।
ਭੈਣ ਦੇ ਸੰਘਣਾ ਜਿਹਾ ਕਿਵੇਂ ਡੀਜ਼ਲ ਉਸਲ ਸੀ।
ਆ ਜਾ ਵੀ ਆ ਜਾ।
ਫਿਰ ਹੁਣ ਸਮਾਰ ਕੇ।
ਹੁਣ ਦੇ ਨਵਾਈ ਦਿੰਦੇ ਆ ਇਹਨੂੰ ਕਾਲੇ ਤੇਲ ਨਾਲ ਆਪਾਂ, ਵਾਧੂ ਪਿਆ ਉਧਰ ਵੀ। ਯਾਰ ਵੀ ਯਾਰ, ਜਾਮਣ ਦੇ ਪੱਤਿਆਂ ਦੇ ਵੀ ਲਾ ਤਾ ਆਪਾਂ ਤਾਂ ਕਾਲਾ ਤੇਲ। ਚੈੱਕ ਬਈ, ਬਣਾਤੀ ਗੱਲ ਸਾਰੇ। ਇਹ ਰੀਝ ਨਾਲ ਲਾਤਾ ਤੇਲ ਉਤਾਂ ਤੇ ਵੀ ਕਿਤੇ ਆਹ ਇਹੋ ਜਿਹੀ ਥਾਵਾਂ ਤੇ ਜਿੱਥੇ ਟਾਇਰ ਦਾ ਘਾਸਾ ਵੱਜਦਾ ਮਾੜਾ ਮੋਟਾ, ਕੋਈ ਤੇਲ ਦੀ ਛਿੱਟਾ ਲਾਤਾ ਉੱਥੇ ਜਿੱਥੇ ਭਣਕ ਜਿਹੀ ਵੱਜਦੀ ਸੀ ਜਰ ਦੀ। ਤੇ ਲੋਟ ਆ ਮਾਹੌਲ। ਖੁਸ਼ ਆ ਚਾਚਾ?
ਵਧੀਆ ਮਾੜੀ।
ਬਾਗੋ ਬਾਗ ਵਧੀਆ ਬਣ ਗਈ ਗੱਲ।
ਹੋਰ।
ਪੂਰੀ ਰੀਝ ਲਾਤੀ ਭਾਈ। ਤੇ ਉਹ ਅੰਦਰੋਂ ਤੇਲ ਮੈਂ ਤੇ ਚਾਚੇ ਨੇ ਵੱਧ ਡੋਲ ਲਿਆ ਸੀ, ਮਾੜਾ ਜਿਹਾ ਮੋੜ ਮੋੜ ਕੇ ਅੱਗੇ ਨੂੰ ਲਗਾਇਆ, ਘੇਰ ਘੇਰ ਕੇ। ਚਾਚੇ ਨੂੰ ਮੈਂ ਤਾਂ ਫੋੜੇ ਨਾਲ ਮੋੜਨ ਵਾਲੀ ਗੱਲਬਾਤ ਹੋ ਗਈ, ਬੁਰਸ਼ ਨਾਲ ਲਗਿਆ ਹੌਲੀ ਹੌਲੀ, ਫਿਰ ਵੀ ਆ ਪਿੱਛੇ ਚੌਂਈ ਜਾਂਦਾ ਥੋੜਾ ਥੋੜਾ। ਚੱਲ ਉਹ ਥੱਲੇ ਜੇ ਮਾਰਤਾ ਬੁਰਸ਼ ਉੱਥੇ, ਚੱਲ ਮੀਂਹ ਕਣੀ ਨਾਲ ਲੈ ਜੂ ਇੰਨਾ ਕੁ ਤਾਂ। ਹੈਂ?
ਹਰੇ ਦਾ ਰੁੱਖ।
ਹੈਂ?
ਹਰੇ ਦਾ ਰੁੱਖ ਲਿਆਉਣ ਤੋਂ ਡਰਦੇ ਆ। ਸਾਡੇ ਵੇਲੇ ਚਵਾਨੀ ਠਿਆਨੀ ਦੇ ਕੇ ਤੇ ਤੂੜੀ ਵਾਲੀ ਸੁਭਾਅ ਚ ਵਾੜੀ ਰੱਖਦੇ ਸਾਰੀ ਦਿਹਾੜੀ।
ਅੱਛਾ।
ਇੱਕ ਠਿਆਨੀ ਪਿੱਛੇ ਬੜੇ ਰਹਿੰਦੇ ਸਾਰੀ ਦਿਹਾੜੀ। ਹੁਣ ਜੇ ਕੋਈ ਠਿਆਨੀ ਦੇ ਦਿੰਦੇ, ਟੌਫੀਆਂ ਲੈ ਲੈਂਦੇ ਹੋਰ।
ਅੱਛਾ, ਠਿਆਨੀ ਮਿਲਦੀ ਹੁੰਦੀ ਸੀ?
ਸਾਰੀ ਦਿਹਾੜੀ ਡੂੰਘਾ ਥਾਂ ਆਉਂਦਾ ਤੇ ਉੱਥੇ ਐ ਨਹੀਂ ਪਤਾ ਵੀ ਰਾਤ ਹੈ ਕਿ ਦਿਨ ਹੈ।
ਤੂੜੀ ਪਾਈ ਜਾਂਦੇ।
ਲੱਤ ਡਾਉਂਦੇ ਪੰਡਾਂ ਨਾਲ ਲਿਆਉਂਦੇ, ਪੰਜ ਪੰਡਾਂ ਲੱਦ ਕੇ ਲਿਆਉਂਦੇ ਦੋੜਿਆਂ 'ਚ।
ਅੱਛਾ। ਊਠ ਤੇ ਕਿ ਬਲਦਾਂ ਤੇ?
ਊਠ ਤੇ, ਬਲਦ ਕਿਹੜੇ ਹੁੰਦੇ ਸੀ ਆਪਣੇ ਪਿੰਡ ਦੇ? ਬਲਦ ਹੀ ਸੀ ਆਪਣੇ ਤਾਂ ਇੱਕ ਵੀ ਨਹੀਂ ਸੀ।
ਥੋੜ੍ਹੇ ਸੀਗੇ। ਠੀਕ ਆ ਚਾਚਾ।
ਪੰਜ ਪੰਡਾਂ ਦੋੜਿਆਂ ਦੀਆਂ ਪੰਡਾਂ ਹੁੰਦੀਆਂ, ਇਹ ਜਿਹਾ ਦਿਮਾਗ ਹੁੰਦੇ ਸੀ ਉਦੋਂ, ਪੱਲੀਆਂ ਪੁੱਲੀਆਂ ਹੀ ਨਹੀਂ ਸੀ।
ਆ ਆਏ ਜੇ ਖੇਸਾਂ ਦੀਆਂ।
ਉਹ ਬਾਹਲੇ
ਦੂਜੇ ਤੋੜੇ ਹੁੰਦੇ, ਮੋਟੇ ਹੁੰਦੇ ਸੀ, ਭਾਰੀ ਹੁੰਦੇ ਸੀ ਉਹ।
ਇੱਥੇ ਖੁੱਭ ਜਾਂਦੇ ਗੋਡਿਆਂ 'ਚ ਕਸੀਰ।
ਅੱਛਾ।
ਫਿਰ ਬੁਰਾ ਹਾਲ ਹੀ ਹੁੰਦਾ।
ਉਦੋਂ ਯੂਰੀਆ ਆਉਂਦੀ ਹੁੰਦੀ ਸੀ?
ਨਹੀਂ, ਉਦੋਂ ਗਮਾਰਾ ਰੇਹ ਆਉਂਦੀ ਹੁੰਦੀ ਸੀ, ਯੂਰੀਆ ਨਹੀਂ ਖਾਸ਼ ਹੁੰਦੀ ਸੀ।
ਗਮਾਰਾ ਰੇਹ ਕਿਹੜੀ ਨੂੰ ਕਹਿ ਦਿੰਦੇ ਸੀ?
ਉਹ ਜਿਵੇਂ ਆਪਣੀ DAP ਆ, ਸੁਪਰ ਹੈ, ਇਹ ਜੀ ਹੁੰਦੀ ਸੀ।
ਹਾਂ ਹਾਂ। ਠੀਕ ਹੈ।
ਉਹ ਗਮਾਰਾ ਉਹ ਵੀ ਪਾਉਂਦੇ ਹੁੰਦੇ ਸੀ, ਬੀਜਣ ਬੂਜਣ ਪਾਉਂਦੇ ਨਹੀਂ ਸੀ ਅਸਲ ਤਾਂ, ਵਾਹ ਹੀ ਹੁੰਦੇ ਆਪਦੇ
ਨਹੀਂ, ਉਹ ਔਰਗੈਨਿਕ ਹੀ ਸੀ ਕੰਮ ਸਿੱਧਾ, ਮਤਲਬ ਸਿੰਪਲ ਸਾਦਾ, ਜਿਹੋ ਜਿਹਾ ਹੋ ਗਿਆ ਠੀਕ ਹੈ।
ਸਿੱਧਾ ਹੀ। ਹਾਂ। ਜੇ ਕਿਸੇ ਕੋਲ 15 ਕਿੱਲੇ ਵਾਹਣ ਤਾਂ ਪੰਜ ਹੀ ਵੇਚਿਆ ਹੁੰਦਾ, 10 ਤਾਂ ਵਿਹਲਾ ਹੀ ਹੁੰਦਾ।
ਠੀਕ ਹੈ, ਉਹ ਵੀ ਮੀਂਹ ਕਣੀ ਰੁੱਤ ਦੇ ਸੀਗਾ।
ਉਹ ਬਸ ਅੱਜ ਕੱਲ੍ਹ ਵਾਹੁਣ ਤੇ ਇਦੋਂ ਮਗਰੋਂ ਦੱਬ ਦੇ ਦਿੰਦੇ ਬਸ।
ਹਾਂ।
ਆ ਜਦੋਂ ਮੀਂਹ ਮੂੰਹ ਪੈ ਜਾਂਦੇ ਉਦੋਂ ਮਗਰੋਂ ਉੱਠਾਂ ਨਾਲ ਦੱਬੀ।
ਜਿਹੜਾ ਧੂਰੀ ਖਾਲ ਸੀਗਾ, ਉਹ ਤੁਹਾਡੀ ਸੁਰਤ 'ਚ ਕਦੋਂ ਕੁ ਦਾ ਸੀਗਾ, ਜਿਹੜਾ ਡੂੰਘਾ ਸੀ ਪੱਕਾ ਸਾਂਝਾ ਖਾਲ ਕਹਿ ਦਿੰਦੇ ਇਹਨੂੰ?
ਉਹ ਤਾਂ ਸੁਰਤ ਤੋਂ ਪਹਿਲਾਂ ਦਾ ਹੈ।
ਪਹਿਲਾਂ ਦੇ ਸੀਗਾ। ਠੀਕ ਹੈ।
ਉਹਦਾ ਜਦੋਂ ਦੀ ਨਹਿਰ ਨਿਕਲੀ ਉਦੋਂ ਦਾ ਹੀ,
ਠੀਕ, ਉਦੋਂ ਦੇ ਮੋਗੇ ਲੱਗੇ ਹੋਏ ਆ ਇਹ?
ਉਦੋਂ ਦਾ ਹੀ ਲੱਗੇ। ਉਦੋਂ ਇਹ ਉੱਥੇ ਮੋਗਾ ਨਹੀਂ ਲੱਗਦਾ ਸੀਗਾ, ਇਹ ਨਹਿਰ ਨੂੰ ਤਾਂ ਕਿਤੇ ਬੰਦ ਹੀ ਆਈ ਸੀ ਧੁਰੋਂ।
ਹੂੰ।
ਉੱਥੇ ਫਿਰ ਕੋਈ ਮੁਲਾਜ਼ਮ ਸਿਆਣਾ ਸੀਗਾ, ਜਦੋਂ ਉਹਨੇ ਵੇਖਿਆ ਵੀ ਆਹ 1000 ਕਿੱਲਾ ਵੀ ਇਹਨੂੰ ਪਾਣੀ ਦਾ ਸਾਧਨ,
ਹੈ ਨਹੀਂ ਕੋਈ, ਹਾਂ।
ਉਹ ਗਾਮਾ ਜਿਹੜਾ ਬੁੜਾ ਵਾਹਵਾ ਬੋਲਣ ਚੱਲਣ ਵਾਲਾ ਸੀ, ਉਹ ਕਹਿੰਦਾ ਬੱਚਿਆਂ ਵਾਲੋ ਪਾਣੀ ਦਾ ਸਾਧਨ ਇੱਥੇ ਤਾਂ ਪੂਰਾ ਹੀ ਨਹੀਂ, ਕਿਤੋਂ ਨਹੀਂ ਆਉਂਦਾ, ਗਾਂਹ ਪੰਜਾਬ ਰਹਿ ਗਿਆ ਸਾਡੇ ਤਾਂ।
ਹੂੰ। ਹੂੰ।
ਉੱਥੇ ਫਿਰ ਉਹਨੇ ਮੋਗਾ ਮਨਜ਼ੂਰ ਕਰਿਆ ਸੀ, ਕਹਿੰਦਾ ਵੀ ਇੱਥੇ ਮੋਗਾ ਚਾਹੀਦਾ ਇਹਨਾਂ ਨੂੰ, ਫਿਰ ਇਹਨਾਂ 1000 ਕਿੱਲਾ ਜਮਾਂ ਵਿਹਲਾ ਰਹਿ ਜੂਗਾ।
ਠੀਕ। ਹੂੰ।
ਉਦੋਂ ਮੋਗੇ ਮੇਰੇ ਵੇਖਣ ਵੇਖਣ 'ਚ ਆਹ ਹੁਣ ਤਾਂ ਸ਼ਾਇਦ ਜੰਮ ਜੇ ਤਾਂ ਜੰਮ ਜੇ,
ਹੂੰ।
ਆਪਦੇ ਹੱਥੀਂ ਪੱਟ ਤਾ ਮੈਂ ਲੱਗਦੇ ਚਾਰ ਵਾਰੀ ਤਾਂ ਇਹ
ਮੋਗਾ।
ਆਹ ਚੌਥੀ ਵਾਰੀ ਲਾਇਆ। ਹਾਂ ਆਪਦੇ, ਹਾਂ ਜਮਾਂ ਸ਼ੁਰੂ 'ਚ, ਜਦੋਂ ਸ਼ੁਰੂ 'ਚ ਬੁੜੇ ਆਏ ਜੇ ਸੀ ਆ ਕੇ ਵੀ ਪਾਈਪਾਂ ਲਾ ਦਿਓ ਐ ਲੰਮੀਆਂ, ਵਿਚਾਲੇ ਲਾਤੀਆਂ ਪਾਈਪਾਂ ਕੱਢ ਕੇ ਆ ਕੇ ਧਾਰ ਆਉਂਦੀ ਹੈ ਨਾ ਉੱਥੇ, ਉੱਥੋਂ ਪਾਣੀ ਆਇਆ ਕਰੂ ਬਾਅਦ 'ਚ।
ਅਦਲਾ ਬਦਲੀ ਹੋ ਜਾਂਦੀ ਹੈ। ਵਿੰਗਾ ਕਰਤਾ, ਟੇਢਾ ਕਰਤਾ, ਉੱਚਾ ਕਰਤਾ, ਨੀਵਾਂ ਕਰਤਾ। ਹਾਂ। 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 ਹਾਂ।
ਉਹ ਧਾਰ ਤਾਂ ਸਿੱਧੀ ਲੰਘ ਜਿਆ ਕਰੇ ਤੇ ਪਾਣੀ ਤੋਂ ਮੁੱਕ 'ਚ ਪਿਆ ਹੀ ਨਾ ਕਰੇ ਪਾਈਪਾਂ 'ਚ। ਪਾਈਪਾਂ ਲੱਗੀਆਂ ਹੋਈਆਂ ਸੀ ਆ ਜਿਵੇਂ ਆਹ ਆਪਣੀਆਂ 4-4 6-6 ਇੰਚੀ, ਉਹ ਪਾਣੀ ਤਾਂ ਸਿੱਧਾ ਹੀ ਲੰਘ ਜਿਆ ਕਰੇ, ਪਾਈਪਾਂ 'ਚ ਪਿਆ ਹੀ ਨਾ ਕਰੇ।
ਹਾਂ। ਹਾਂ।
ਇਹ ਕਹਿੰਦੇ ਵੀ ਪਾਣੀ ਨਹੀਂ ਪੈਂਦਾ। ਉਹ ਗਾਮੇ ਜਿਹੜੇ ਨੇ ਵਿਚਾਰੇ ਨੇ ਮੱਥਾ ਮੁੱਥਾ ਮਾਰਿਆ, ਉਹ ਫੇਰ ਉੱਥੇ ਜਾਇਆ ਕਰੇ ਕੋਠੀ ਵਾਲਿਆਂ ਕੋਲੇ, ਚੀਪ ਚੂਪ ਕੋਲੇ, ਕਿਸੇ ਕੋਲੇ।
ਹੂੰ।
ਉਹ ਕਹਿੰਦਾ ਜੀ ਪਾਣੀ ਨਹੀਂ ਪੈਂਦਾ। ਉਹ ਫਿਰ ਹੌਲੀ ਹੌਲੀ ਉਹ ਕਹਿੰਦੇ ਵੀ ਐਂ ਨਹੀਂ ਇਹ ਪੈਂਦਾ, ਇਹ ਤਾਂ ਜਮਾਂ ਜੜ੍ਹ 'ਚੋਂ ਉਹ ਕਰੋ ਫੇਰ ਪਊਗਾ।
ਹੂੰ। ਹੂੰ।
ਫਿਰ ਚੱਲ ਉਹ ਹੁੰਦੇ ਆਉਂਦੀ ਤੇ ਮਗਰੋਂ ਫਿਰ ਉਦੋਂ ਮਗਰੋਂ ਪੱਟ ਕੇ 10 ਇੰਚੀ ਪੈਪ ਹੈ ਪਿੱਛੇ, ਪਹਿਲਾਂ ਵਾਲਾ ਜਿਹੜਾ ਸੀਗਾ ਪਿੱਛੇ ਪੈਪ ਸੀਗਾ ਤੇ ਅੱਗੇ ਐਂ ਇੱਟਾਂ ਦਾ ਬਣਾ ਕੇ ਤੇ ਡਾਟ ਲਾਈ ਹੋਈ ਸੀ। ਪਰਲੀ ਪਰਲੀ ਪੈਪ ਸੀਗਾ ਲੋਹੇ ਦਾ। ਉਦੋਂ ਹੁਣ ਜਦੋਂ ਮੁੱਢ ਵਾਲੇ ਤੰਗ ਤੁੰਗ ਹੁੰਦੇ ਸੀ, ਬੰਦ ਕਰਦੇ, ਡਲੇ ਰੋੜੇ ਸਿੱਟਦੇ, ਤੇ ਉਹ ਅਗਾਂਹ ਜਿਹੜੀ ਉਹ ਖਾਲ ਜਿਹਾ ਬਣਾਇਆ ਸੀ ਡਾਟ ਜੋੜ ਕੇ,
ਗੱਗੂ ਆ।
ਤੇ ਉਹਦੇ ਵਿੱਚ ਫਸ ਜਾਂਦਾ ਸੀ।
ਹਾਂ।
ਡਲੇ ਰੋੜੇ।
ਅੱਛਾ।
ਫਿਰ ਸਫੈਦੇ ਸਫੂਦੇ ਜਾਂਦੇ, ਮੱਥਾ ਮਾਰਦੇ ਹੌਲੀ ਹੌਲੀ। ਫਿਰ ਜਦੋਂ ਉਦੋਂ ਬੰਸੀ ਲਾਲ ਦੀ ਸਰਕਾਰ ਸੀ।
ਹਾਂ।
ਉਦੋਂ ਪੱਟ ਕੇ ਫਿਰ ਉਹ ਬਾਬੂ ਨੇ ਨਹਿਰ ਨਹੀਂ ਤਾਰੀ, ਤਾਰੀ ਕੀ ਨਹੀਂ, ਫਿਰ ਉਹ ਮੈਂ ਤੋਂ ਤਾਂ ਬੋਲਿਆ ਹੀ ਜਾਂਦਾ ਫਿਰ ਜਿਹੜਾ ਕੁਛ ਸੱਚ ਹੈ।
ਹਾਂ, ਹਾਂ।
ਪਿੰਡ ਦੇ ਨੇ ਨਹੀਂ ਤਾਰਨ ਦਿੱਤੀ, ਮੱਚ ਗਏ।
ਹਰੇ ਦਾ ਥੱਬਾ ਨੌਜਵਾਨ ਨੂੰ ਚੱਕ ਕੇ ਲਿਆਉਣਾ ਪੈ ਗਿਆ।
ਨਹੀਂ ਤਾਰਨ ਦਿੱਤੀ ਨਹਿਰ।
ਹਾਂ।
ਵੀ ਇਹਦੇ ਲੰਬਰ ਮਾਰਨਗੇ।
ਹਾਂ।
ਨਾਲ ਨਾਲ ਤੁਰੇ ਫਿਰਦੇ ਰਹੇ।
ਉਹ ਤਾਂ ਚਾਚਾ ਜੀ ਹੁੰਦਾ ਵੀ ਇੱਕ ਦੂਜੇ ਤੋਂ ਵੀ ਉਹ ਕੰਮ ਨਾ ਕਰਾ ਜੇ, ਮੇਰੇ ਵਾਰੀ ਕੰਮ ਹੋਵੇ।
ਵੀ ਨਾਲ ਨਹੀਂ, ਨਾਲ ਅੱਗੇ ਨਹਿਰ ਨਹੀਂ ਉਤਰਦੀ, ਨਹਿਰ ਨਹੀਂ ਉਤਰਦੀ।
ਦੂਜੇ ਦਾ ਰੋਕ ਦਿੰਦੇ ਆ।
ਉਹ ਬਾਬੂ ਕਹਿੰਦਾ ਬਹਿ ਜੂਗੀ ਇਹ ਤਾਂ।
ਹਾਂ।
ਕਹਿੰਦਾ ਵੀ ਬਹਿ ਜੂਗੀ, ਇਹ ਨਹੀਂ ਉਤਰਦੀ ਇਹ ਤੋਂ ਵੱਧ। ਉਹ ਕਿਹਾ ਸੀ ਵੀ ਇਹ ਤੋਂ ਵੱਧ ਤਾਰਿਓ ਨਾ ਤੁਸੀਂ। ਕਿਉਂ ਇਹਦੀ ਬਦਨਾਮੀ ਹੋਊ, ਪਾਣੀ ਨਹੀਂ ਦੇਣਾ ਮੋਗੇ ਨੇ ਵੀ ਉੱਚਾ ਲੱਗ ਗਿਆ ਜਦੋਂ।
ਹਾਂ।
ਫਿਰ ਉਹੀ ਗੱਲ ਹੋ ਗਈ, ਉੱਚਾ ਲੱਗ ਗਿਆ। ਤੇ ਪੰਜਵੇਂ ਦਿਨ ਨਹਿਰ 16ਵੀਂ ਪੌੜੀ ਤੇ।
ਅੱਛਾ।
ਤੇ ਅਸੀਂ ਆਖਿਆ ਵੀ ਹੁਣ ਕਿੱਧਰ ਗਈ ਆ, ਹੁਣ ਕਿੱਧਰ ਨਹੀਂ ਪੈਂਦੀ।
ਹਾਂ, ਹੁਣ ਕਿੱਧਰ ਉਤਰ ਗਏ? ਹਾਂ, ਪੈ ਗਈ।
ਆਹ ਕੁਛ ਸੀਗਾ। ਜਦੋਂ ਬੰਸੀ ਲਾਲ ਦੀ ਸਰਕਾਰ ਸੀ, ਇਹਨਾਂ ਨੇ ਬੰਸੀ ਲਾਲ ਦਾ ਲਾਇਆ ਸੀ ਤੰਬੂ ਤੰਬੂ ਇੱਥੇ। ਬੋਲਿੰਗ। ਤੇ ਉਹ ਗੁੜੇ ਵਾਲਾ ਸੁਖਦੇਵ ਕਹਿੰਦਾ ਵੀ ਤੇਰੀ ਤਾਂ ਬੇਇੱਜ਼ਤੀ ਹੈ, ਨਾਲੇ ਮੌਕੇ ਦਾ ਸਰਪੰਚ ਹੈ ਤੇ ਨਾਲੇ ਆਪਣੀ ਸਰਕਾਰ ਹੈ। ਤੇ ਉਹਨੇ ਫੜ ਕੇ ਕਾਗਜ਼ ਇਹਨੂੰ ਫੜਾ ਤੇ। ਫਿਰ ਇਹਨਾਂ ਦਾ ਥੋੜ੍ਹਾ ਜਿਹਾ ਉਹ ਸੀਗਾ ਤੇ ਬੋਲਣ ਬਾਲਣ ਦਾ ਵੀ ਹੋਰੇ ਨੂੰ ਬਹਿ ਜਾ ਸੀ। ਉਹ ਬਾਊ ਵਿਚਾਰਾ ਪਰਾਂ ਪਰਾਂ ਬੈਠਾ ਰਿਹਾ ਕਰੇ, ਨਾਲੇ ਬਾਊ ਦੱਸ ਦਿਆ ਕਰੇ ਸਾਨੂੰ। ਦਿਮਾਗ 'ਚ ਫੇਰ ਲਿਆ ਜੀ। ਜਦੋਂ ਕਹਿੰਦਾ ਨਾ ਉਹ ਮੋਗਾ ਲਾਇਆ ਨਾ, ਕਹਿੰਦਾ ਇੱਧਰਲਾ। ਮੈਂ ਕਹਿੰਦਾ 2 ਕਿੱਲੇ ਪਰਾਂ ਬਾਹਦਾ ਸੀ, ਕਹਿੰਦਾ ਲੋਕਾਂ ਨੇ ਆਪਣੀ ਮਰਜ਼ੀ ਨਾਲ ਹੀ ਪੱਟ ਕੇ ਲਾਇਆ। ਨਾਲੇ ਵਜ੍ਹਾ ਨਾਲ ਦੱਸੀ ਗਿਆ ਵੀ ਮੇਰੀ ਤਾਂ ਉੱਥੇ ਚੱਲਣੀ ਦਿੱਤੀ। ਇਹਨੇ ਕਹਿਤਾ ਵੀ ਤੂੰ ਕਹਿੰਦਾ ਉਹ ਉੱਥੇ ਜਾ ਕੇ ਬਹਿ ਜਾ 2 ਕਿੱਲੇ ਪਰਾਂ। ਕੋਈ ਕਹਿ ਦਿਆ ਕਰੇ ਗਿੱਠ ਕੁ ਮੇਰੇ ਨਾਂ ਦਾ ਡੂੰਘਾ, ਗਿੱਠ ਕੁ ਮੇਰੇ ਨਾਂ ਦਾ ਡੂੰਘਾ। ਉਹ ਕਹਿੰਦਾ ਫਿਰ ਤਾਂ ਜਿਵੇਂ ਤਲੀ 'ਚ ਹੀ ਲੈ ਜਾਓਗੇ ਤੁਸੀਂ। ਫਿਰ ਜਦੋਂ ਸਾਈਜ਼ ਬਣਾਉਣ ਲੱਗਿਆ ਕਿ ਇੰਚ ਕੁ ਮੇਰੇ ਨਾਂ ਦਾ, ਇੰਚ ਕੁ ਮੇਰੇ ਨਾਂ ਦਾ। ਉਹ ਕਹਿੰਦਾ ਇਹ ਵੀ ਫੇਰ ਸੂਤ ਨਹੀਂ, ਇੰਚ ਇੰਚ ਨਾਲ ਤਾਂ ਤੁਸੀਂ ਹਜ਼ਾਰਾਂ ਬੰਦਾ ਇੱਥੇ, ਤੁਸੀਂ ਤਾਂ ਇੰਚ ਇੰਚ ਨਾਲ ਤਾਂ ਇਹ ਨਹਿਰ ਹੀ ਉਹ ਕਰ ਲਓ ਫਿਰ ਤੁਸੀਂ। ਉਹ ਮੁੜ ਕੇ ਇਹ ਜਿਹਾ ਹੋਇਆ ਲੋੜ ਚੱਲੀ ਗਿਆ ਧੂਕੜੀ ਸਾਹਿਬ। ਹੁਣ ਦਾ ਕਰਮਾਂ ਵਾਲੇ ਨੇ ਪਤਾ ਨਹੀਂ ਕਿਵੇਂ ਬਸ ਲੜ ਫੜ ਲਿਆ। ਇਹ ਵੀ ਪਤਾ ਨਹੀਂ ਕਿਵੇਂ ਦੋ ਕੰਮ ਇਹ ਚੰਗੇ ਕਰਕੇ ਜ਼ਿੰਦਗੀ 'ਚ ਜਾਂਦਾ, ਇੱਕ ਕੁਸਲੇ ਵਾਲਾ ਮੋਗਾ ਤੇ ਇੱਕ ਇਹ ਦੋ ਕੰਮ ਵਧੀਆ ਕਰਕੇ ਜ਼ਿੰਦਗੀ 'ਚ।
ਚੱਲ ਵਧੀਆ, ਚੱਲ ਚੱਲਦਾ ਹੀ ਰਹਿੰਦਾ ਚਾਚਾ ਜੀ।
ਨਹੀਂ ਚੱਲਦਾ ਤਾਂ।
ਠੀਕ।
ਤੇ ਮੌਸਮ ਭਾਈ ਭੂਰ ਜੀ ਦੁਬਾਰੇ ਫੇਰ ਆ ਕੇ ਹਟ ਗਈ ਤੇ ਉਹ ਇੱਕ ਹੋਰ ਆ ਗਈ ਚਾਚਾ ਕਤੂਰੀ ਜੀ।
ਇਹ ਆਈ ਗਈ। ਉਹ ਦੋਵੇਂ ਉਹਨਾਂ ਦੀ।
ਹਾਂ, 45-50 ਮਿੰਟ ਭਾਈ ਦਿਹਾੜੀ ਲਾਤੀ ਮੈਂ ਟਰਾਲੀ ਤੇ, ਰੋਟੀ ਜੋਗਾ ਕੰਮ ਹੋ ਗਿਆ। ਕਿਉਂ ਚਾਚਾ? ਇੰਨੇ ਕੁ ਨਾਲ ਐਂ ਜੇ ਹੋ ਜਾਂਦਾ ਵੀ ਚੱਲ ਅੱਜ ਕੋਈ ਕੰਮ ਕਰ ਲਿਆ, ਨਹੀਂ ਵਿਹਲਿਆਂ ਤਾਂ ਇਹ ਲੱਗਦਾ ਯਾਰ ਵੀ ਕੋਈ ਦਿਨ ਨਹੀਂ ਸੀਗਾ ਅੱਜ ਤਾਂ।
ਆ ਕੇ ਮੈਂ ਤੇਰੀ ਮਾਸੀ ਨੂੰ ਆਖ ਕੇ ਲਿਆ, ਮੈਂ ਕਿਹਾ 100 ਇੱਕ ਵਾਰੀ 100 ਕਾ ਮਾਮਾ ਕਿਹਾ ਮੈਂ ਤੇਲ ਡੋਲੇ ਤੇ ਲਾਹਤਾ ਨਹੀਂ ਕਿੱਦੇ ਦੀ ਖੜੀ ਸੀ।
ਨਹੀਂ ਮੈਂ ਵੀ ਮੁੜ ਜਾਂਦਾ ਗੇੜਾ ਦੇ ਕੇ ਚਾਚਾ, ਮੈਂ ਧਿਆਨ ਮਾਰ ਲਿਆ, ਮੈਂ ਕਿਹਾ ਤੇਲ ਜਾ ਕੇ ਮੈਂ ਡੋਲ ਰੱਖਿਆਗਾ।
ਨਾ ਮੈਂ ਤਾਂ ਵੜਦਾ ਫਿਰ ਕਿਸੇ ਲੋਟ ਉੱਚਾ ਨੀਵਾਂ ਹੋ ਕੇ।
ਵੜਤਾ ਜਾਂਦਾ ਚਾਚਾ, ਕਾਹਨੂੰ ਲਿਬੜਾ ਲਿਬੜਾਈ ਕਰਨੀ ਸੀਗੀ, ਡਾਲਾ ਖੁੱਲਦਾ ਨਹੀਂ ਸੀ, ਡਾਲਾ ਪਿੱਛੇ ਲੱਗਿਆ ਪਿਆ।
ਨਾ ਮੈਂ ਚੜ੍ਹ ਕੇ ਜੋ ਕੇ ਜੇ ਵੇਖਿਆ ਸੀ ਚੜ੍ਹ ਜਾਂਦਾ।
ਨਹੀਂ ਪੈਰ ਪੂਰ ਤਿਲਕ ਜਾਂਦਾ ਚਾਚਾ ਯਾਰ, ਕਾਹਨੂੰ ਇਹੋ ਜਿਹੇ ਪੰਗੇ ਨਾਲ ਲਿਆ ਕਰ।
ਮੈਂ ਉਹ ਜੀ ਬਿਉਂਤ ਕਰਕੇ ਕੁਰਸੀ ਲਿਆਉਂਦਾ ਸੀ, ਮੈਂ ਕੁਰਸੀ ਲਿਆ ਕੇ ਤਰਕ ਤੇ
ਕੁਰਸੀ ਟੁੱਟ ਜਾਂਦੀ ਨਾਲੇ ਆਪ ਡਿੱਗਦਾ
ਆਪਣੇ 'ਚ ਕਿਹੜਾ ਭਾਰ ਹੈ।
ਯਾਰ। ਚੱਲਦਾ ਚਾਚਾ ਯਾਰ, ਮੱਝਾਂ ਪਿਆਉਣੀਆਂ ਨੇ, ਬਾਜੇ ਮਾਰੀ ਜਾਂਦੇ ਸੀ ਉਧਰੋਂ।
ਵੱਜ ਗਏ 12 ਕਿ ਨਹੀਂ।
ਇੱਧਰੋਂ ਦੀ ਟੱਪਣਾ ਪਊ ਤਾਂ। ਹਾਂ ਭਾਈ, ਇੱਧਰ ਮਿੱਟੀ ਕਿ ਨਵੀਂ ਪਾਈ ਹੋਣ ਕਰਕੇ ਥੋੜ੍ਹਾ ਜਿਹਾ ਗਿੱਲ ਸਿੱਲ ਜੀ ਸੀ, ਪੈਰ ਜੇ ਖੋਭਦੇ ਆ, ਫਿਰ ਉਹ ਆਲੇ ਵਿੱਚ ਦੀ ਫਿਰ ਟੱਪ ਜਾਂਗੇ।